ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਨੇ ਮਿਹਰਾਮਤ ਕੀਤੀ ਹੈ। ਅੰਮ੍ਰਿਤ ਵੇਲੇ ਤੋਂ ਭਾਵਨਾ ਦੇ ਨਾਲ ਗੁਰੂ ਸਾਹਿਬ ਜੀਆਂ ਦੇ ਮੁਬਾਰਕ ਦਰਸ਼ਨ ਦੀਦਾਰ ਕੀਤੇ ਨੇ ਜੀ। ਸ਼ਰਧਾ ਸਤਿਕਾਰ ਸਹਿਤ ਸਤਿਗੁਰਾਂ ਦੀ ਬਾਣੀ ਪੜ੍ਹੀ ਸੁਣੀ ਹੈ। ਉਪਰੰਤ ਆਪਾਂ ਸਾਰੇ ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੁੜੀਦਾ ਹੈ। ਆਨੰਦ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਬਾਣੀ ਤਿਨਾਂ ਦੇ ਤੀਸਰੀ ਪੌੜੀ ਦਾ ਅੱਜ ਆਪਾਂ ਨੇ ਸਾਧ ਸੰਗਤ ਜੀ ਸਾਰਿਆਂ ਨੇ ਰਲ ਮਿਲ ਕੇ ਵਿਚਾਰ ਕਰਨੀ ਹੈ। ਪਹਿਲੀ ਪੌੜੀ ਦੇ ਅੰਦਰ ਸਤਿਗੁਰੂ ਨੂੰ ਮਿਲ ਕੇ ਜੋ ਆਨੰਦ ਪ੍ਰਾਪਤ ਹੋਇਆ ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਦੂਜੀ ਪੌੜੀ ਦੇ ਅੰਦਰ ਸਮਝਾਇਆ ਕਿ ਆਪਣੇ ਮਨ ਨੂੰ ਹਮੇਸ਼ਾ ਇਹ ਸਮਝਾ ਕੇ ਰੱਖਣਾ ਹੈ ਕਿ ਤੂੰ ਸਦਾ ਗੁਰੂ ਦੇ ਨਾਲ ਰਹਿ। ਤੇ ਜਦੋਂ ਇਸ ਮਨ ਨੂੰ ਇਹੀ ਸਿੱਖਿਆ, ਇਹੀ ਵਿਚਾਰਾਂ ਦੇ ਅਧੀਨ ਰੱਖਾਂਗੇ, ਫਿਰ ਉਸ ਸੱਚੇ ਸਾਹਿਬ ਦੀ ਜਿਹੜੀ ਪ੍ਰਭੁਤਾਈ ਹੈ ਉਹ ਸਾਡੀ ਸਮਝ ਦੇ ਵਿੱਚ ਆਏਗੀ ਗੁਰੂ ਦੀ ਕਿਰਪਾ ਦੇ ਨਾਲ, ਵੀ ਉਸ ਪ੍ਰਮਾਤਮਾ ਦੇ ਘਰ ਤੋਂ ਕੋਈ ਖਾਲੀ ਨਹੀਂ ਜਾਂਦਾ ਹੈਗਾ।
ਉਹ ਸਭ ਦਾਤਾਂ ਦਾ ਮਾਲਕ ਹੈ, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹੀ ਕੋਏ। ਸਾਰੇ ਸੁੱਖਾਂ ਦਾ, ਸਭ ਕਾਸੇ ਦਾ ਦਾਤਾ ਅਕਾਲ ਪੁਰਖ ਪਰਮੇਸ਼ਵਰ ਵਾਹਿਗੁਰੂ ਜੀ ਹੈ। ਇਸੇ ਕਰਕੇ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਕਹਿਣ ਲੱਗੇ ਕਿ ਵੇਖੋ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾ ਸਰਬ ਸੁਖ ਪਾਵੈ ਮੇਰੇ ਮਨ। ਸਾਹਿਬ ਕਹਿਣ ਲੱਗੇ ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਮਨ ਦੀ ਹਰ ਇੱਕ ਇੱਛਾ ਨੂੰ ਪੂਰੀ ਕਰਨ ਵਾਲਾ ਹੈ। ਕਈਆਂ ਦਾ ਇਹ ਸਤਿ ਸੰਗਤ ਜੀ ਵਿਚਾਰ ਹੈ ਕਿ ਕੋਈ ਸਵਰਗਾਂ ਦੇ ਵਿੱਚ ਗਊ ਹੈ ਜਿਹਨੂੰ ਕਾਮ ਧੇਨ ਕਿਹਾ ਜਾਂਦਾ ਹੈ, ਵੀ ਉਹ ਮਨ ਦੀਆਂ ਇੱਛਾ ਨੂੰ ਪੂਰੀ ਕਰਦੀ ਹੈ। ਕੋਈ ਕਹਿੰਦਾ ਜੀ ਕੋਈ ਕਲਪ ਬ੍ਰਿਛ ਹੈ, ਇੰਦਰ ਦੇ ਬਾਗ ਦੇ ਵਿੱਚ ਲੱਗਾ ਹੋਇਆ, ਉਹ ਇੱਛਾਵਾਂ ਪੂਰੀਆਂ ਕਰਦਾ ਹੈ। ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ ਚਲੋ ਮੰਨ ਲਓ ਇੱਛਾ ਪੂਰੀਆਂ ਕਰਦੇ ਨੇ, ਪਰ ਬਣਾਏ ਕਿਹਦੇ ਹੋਏ ਨੇ? ਬਣਾਏ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨੇ ਨਾ। ਮਹਾਰਾਜ ਕਹਿਣ ਲੱਗੇ ਤੁਸੀਂ ਉਹਨਾਂ ਬਿਰਛਾਂ ਤੇ ਪਸ਼ੂਆਂ ਦੇ ਨਾਲ ਕਿਉਂ ਜੁੜਦੇ ਪਏ ਹੋ? ਤੁਸੀਂ ਦਰਖਤਾਂ ਔਰ ਪਸ਼ੂਆਂ ਦੇ ਨਾਲ ਕਿਉਂ ਜੁੜਨਾ? ਕਹਿਣ ਲੱਗੇ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਇਹ ਚਰਨਾਂ ਦੇ ਨਾਲ ਜੁੜੋ, ਕਿਉਂਕਿ ਉਹਦੀ ਬਣਾਈ ਜਿਹੜੀ ਹੋਈ ਪ੍ਰਕਿਰਤੀ ਹੈ ਉਹਨੇ ਇੱਕ ਦਿਨ ਨਾਸ਼ ਹੋਣਾ ਹੈ। ਮਹਾਰਾਜ ਕਹਿਣ ਲੱਗੇ ਵੀ ਜਿਹਨੇ ਜਿਸ ਵਾਹਿਗੁਰੂ ਨੇ ਬਣਾਇਆ ਹੈ ਉਹ ਉਹ ਸਦਾ ਰਹਿਣ ਵਾਲਾ ਹੈ। ਹੁਣ ਆਪਾਂ ਉਸ ਦੀ ਸ਼ਰਨ ਦੇ ਵਿੱਚ ਜਾਵਾਂਗੇ ਜਿਹਦਾ ਆਸਰਾ ਆਸਰਾ ਥੋੜ੍ਹ ਚਿਰ ਹੈ, ਜਾਂ ਉਸ ਦਾ ਉਸ ਦੀ ਸ਼ਰਨ ਦੇ ਵਿੱਚ ਜਾਵਾਂਗੇ ਜਿਹਦਾ ਸਦਾ ਹੀ ਆਸਰਾ ਹੈ। ਇਸ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ ਥੋੜ੍ਹ ਚਿਰੇ ਆਸਰੇ ਛੱਡ ਕੇ ਨਾ, ਹਾਂ ਮਹਾਰਾਜ ਕਹਿਣ ਲੱਗੇ ਕਾਮ ਧੇਨ ਇਹ ਕਲਪ ਬ੍ਰਿਛ ਵੀ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੀ ਹੈ। ਜੇ ਉਹਦਾ ਹੁਕਮ ਹੈ ਤਾਂ ਇਹ ਇੱਛਾਵਾਂ ਪੂਰੀਆਂ ਕਰਦੇ ਨੇ। ਜੋ ਆਪਣੀ ਸੱਤਾ ਖਿੱਚ ਲਏ ਤੇ ਦਰਖਤ ਦਰਖਤ ਹੈ, ਪਸ਼ੂ ਪਸ਼ੂ ਹੈ। ਮਹਾਰਾਜ ਕਹਿਣ ਲੱਗੇ ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਉਸ ਵਾਹਿਗੁਰੂ ਨੂੰ ਚੇਤੇ ਰੱਖੋ ਤਾਂ ਤੁਹਾਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਕਿਵੇਂ ਹੋਵੇਗੀ ਉਹ ਵੀ ਨਾਲ ਦੱਸ ਦਿੱਤਾ ਜੀ ਵੀ ਜਪ ਮਨ ਸਤਨਾਮ ਸਦਾ ਸਤਨਾਮ, ਵੀ ਉਸ ਵਾਹਿਗੁਰੂ ਨੂੰ ਸਦਾ ਆਪਣੇ ਮਨ ਦੇ ਵਿੱਚ ਜਪਦੇ ਰਹਿਣਾ ਹੈ, ਉਹਨੂੰ ਚੇਤੇ ਰੱਖਣਾ ਹੈ। ਜਦੋਂ ਉਹਦੀ ਯਾਦ ਆਪਣੇ ਮਨ ਦੇ ਵਿੱਚ ਰਹੇਗੀ ਨਾ, ਆਪਣੇ ਮਨ ਕਰਕੇ, ਬਚਨਾਂ ਕਰਕੇ, ਬਾਣੀ ਕਰਕੇ ਜਦੋਂ ਉਹਨੂੰ ਧਿਆਵਾਂਗੇ ਤੇ ਉਹ ਵਾਹਿਗੁਰੂ ਜੀ ਪਿਆਰ ਦੇ ਨਾਲ ਨਾ ਸਤਿ ਸੰਗਤ ਜੀ ਇਹ ਗੱਲ ਕਹਿਣ ਦੇ ਉੱਤੇ ਆ ਜਾਂਦੇ ਨੇ। ਕਹਿਣ ਲੱਗੇ ਜੋ ਕਿਛ ਠਾਕੁਰ ਕਾ ਸੋ ਸੇਵਕ ਕਾ, ਬਚਿਆ ਜੋ ਮੇਰਾ ਉਹ ਤੇਰਾ ਹੈ।
ਇਹਦੀ ਇੱਕ ਆਪਾਂ ਉਦਾਹਰਨ ਲਈਏ। ਸੰਤ ਬਾਬਾ ਨਿਧਾਨ ਸਿੰਘ ਜੀ ਹਜ਼ੂਰ ਸਾਹਿਬ ਵਾਲੇ, ਲੰਗਰਾਂ ਵਾਲੇ, ਜਿਸ ਦਿਨ ਸਾਧ ਸੰਗਤ ਜੀ ਹਜ਼ੂਰ ਸਾਹਿਬ ਤੋਂ ਚਲੋ ਉਹਨਾਂ ਨੂੰ ਮਰਹੱਟਿਆਂ ਨੇ ਕੁੱਟ ਕੇ ਕੱਢ ਦਿੱਤਾ। ਕਹਿੰਦੇ ਨੇ ਬਾਬਾ ਨਿਧਾਨ ਸਿੰਘ ਜੀ ਆਣ ਕੇ ਬੈਠੇ ਨੇ ਸਟੇਸ਼ਨ ਦੇ ਉੱਤੇ। ਇੱਕ ਕਹਿ ਲਈਏ ਵੀ ਜੋਤ ਰੂਪ ਸਾਧ ਸੰਗਤ ਜੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਗਟ ਹੋਏ ਨੇ। ਕਹਿਣ ਲੱਗੇ, ਨਿਧਾਨ ਸਿੰਘ ਤੂੰ ਕਿੱਧਰ ਚੱਲਿਆ? ਕਹਿਣ ਲੱਗੇ, ਨਮਸਕਾਰ ਕੀਤੀ, ਰੋ ਕੇ ਕਹਿਣ ਲੱਗੇ, ਸਤਿਗੁਰੂ ਜੀ ਤੇਰੇ ਚਰਨਾਂ ਦੇ ਵਿੱਚ ਮੈਂ ਇਸ ਕਰਕੇ ਆਇਆ ਸੀ ਵੀ ਇੱਥੇ ਰਹਿ ਕੇ ਚਲੋ ਸੇਵਾ ਕਰਾਂਗੇ, ਜੀਵਨ ਤੇਰੇ ਲੇਖੇ ਲਾ ਦਿਆਂਗਾ, ਪਰ ਸਤਿਗੁਰੂ ਤੈਨੂੰ ਇੰਨੀ ਕੁ ਸੇਵਾ ਮਨਜ਼ੂਰ। ਕਹਿਣ ਲੱਗੇ ਵੀ ਇੱਥੋਂ ਦੇ ਲੋਕ ਇਸ ਗੱਲ ਨੂੰ ਚੰਗਾ ਨਹੀਂ ਸਮਝਦੇ ਤੇ ਮੈਂ ਮੁੜ ਚੱਲਿਆ, ਤੇ ਬਾਕੀ ਜਿੰਨੀ ਕੁ ਮੇਰੇ ਕੋਲ ਪੂੰਜੀ ਹੈ ਸੀ ਮੈਂ ਸਾਰੀ ਖਰਚ ਚੱਲਿਆ ਜੀ। ਉਸ ਵੇਲੇ ਬਚਨ ਹੋਇਆ ਸੀ, ਕਹਿਣ ਲੱਗੇ ਖਿੱਸਾ ਮੇਰਾ ਤੇ ਹੱਥ ਤੇਰਾ, ਜਿੰਨਾ ਮਰਜ਼ੀ ਵਰਤੀ, ਹੈਂ, ਤੋਟ ਨਾ ਹੋਵੇ ਵੱਧ ਹੋ ਜਾਏ। ਤੋ ਸਾਧ ਸੰਗਤ ਜੀ ਕਹਿਣ ਤੋਂ ਭਾਵ ਕਿ ਉਹ ਵਾਹਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਦਾਤਾਂ ਦੇ ਮਾਲਕ ਨੇ, ਉਹ ਸਭ ਨੂੰ ਦੇਣ ਵਾਲੇ ਨੇ। ਤੇ ਅੱਜ ਵੇਖੋ ਸਾਧ ਸੰਗਤ ਜੀ ਜਾ ਕੇ ਕੋਈ ਤੋਟ ਹੈ ਆ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੇਬ ਦੇ ਵਿੱਚੋਂ ਜੋ ਮਰਜ਼ੀ ਕੱਢੀ ਜਾਓ ਜੀ ਆਪ ਜੀ। ਤੋ ਇਸ ਕਰਕੇ ਸਾਧ ਸੰਗਤ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਅੱਜ ਇਹ ਸਮਝਾ ਰਹੇ ਨੇ ਇਸ ਸ਼ਬਦ ਦੇ ਵਿੱਚ। ਕਹਿਣ ਲੱਗੇ ਕਿ ਸਤਿਗੁਰੂ ਨੂੰ ਮਿਲ ਕੇ ਜੋ ਆਨੰਦ ਹੈ ਨਾ, ਤੇ ਸਤਿਗੁਰੂ ਨੂੰ ਮਿਲ ਕੇ ਹੀ ਸਭ ਕੁਝ ਪ੍ਰਾਪਤ ਹੋਣਾ ਹੈ। ਸਾਚੇ ਸਾਹਿਬਾ, ਹੇ ਸੱਚੇ ਸਾਹਿਬ ਜੀ, ਅਕਾਲ ਪੁਰਖ ਵਾਹਿਗੁਰੂ ਜੀ, ਕਿਆ ਨਹੀਂ ਘਰ ਤੇਰੇ, ਤੇਰੇ ਘਰ ਦੇ ਵਿੱਚ ਕਾਹਦੀਆਂ ਥੁੜਾਂ ਨੇ? ਤੇਰੇ ਘਰ ਦੇ ਵਿੱਚ ਕੋਈ ਤੋਟ ਨਹੀਂ, ਤੇਰੇ ਘਰ ਦੇ ਵਿੱਚ ਉਹ ਕਿਹੜੀ ਐਸੀ ਚੀਜ਼ ਹੈ ਜਿਹੜੀ ਨਹੀਂ ਮਿਲਦੀ? ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਤੇਰੇ ਘਰ ਦੇ ਵਿੱਚ ਕਿਸ ਗੱਲ ਦੀ ਘਾਟ ਹੈ? ਕੋਈ ਘਾਟ ਨਹੀਂ। ਇੱਥੇ ਸਾਧ ਸੰਗਤ ਜੀ ਮਹਾਰਾਜ ਕਹਿਣ ਲੱਗੇ ਪੂਰੇ ਕਾ ਕੀਆ ਸਭ ਕਿਛ ਪੂਰਾ, ਘਾਟ ਵਾਧ ਕਿਛ ਨਹੀਂ। ਉਹ ਪੂਰੇ ਦੇ ਭੰਡਾਰੇ ਵੀ ਪੂਰੇ ਨੇ, ਕੋਈ ਘਾਟਾ ਵਾਧਾ ਨਹੀਂ। ਮਹਾਰਾਜ ਕਹਿਣ ਲੱਗੇ, ਹਾਂਜੀ, ਅੱਗੇ ਸਾਹਿਬ ਕਹਿਣ ਲੱਗੇ ਕਿ ਘਰ ਤਾਂ ਤੇਰੇ ਸਭ ਕਿਛ ਹੈ, ਤੇਰੇ ਘਰ ਦੇ ਵਿੱਚ ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ, ਪਰ ਮਿਲਦਾ ਉਹਨਾਂ ਨੂੰ ਹੈ ਜਿਨ੍ਹਾਂ ਦੇ ਉੱਤੇ ਤੇਰੀ ਖੁਸ਼ੀ ਹੋ ਜਾਏ। ਇਸੇ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਕਹਿਣ ਲੱਗੇ ਸੰਸਾਰ ਉਸ ਵਾਹਿਗੁਰੂ ਦੇ ਦਰ ਦਾ ਭਿਖਾਰੀ ਹੈ। ਕਹਿਣ ਲੱਗੇ ਕਿ ਭਿਖਾਰੀ ਬਣ ਕੇ ਕੀ ਰਾਜੇ, ਕੀ ਸਾਧ ਸੰਗਤ ਜੀ ਪਰਜਾ, ਕੀ ਅਮੀਰ, ਕੀ ਗਰੀਬ, ਸਾਰੇ ਉਸ ਵਾਹਿਗੁਰੂ ਤੋਂ ਮੰਗ ਰਹੇ ਨੇ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਸਤਿਗੁਰੂ ਦੀ ਸ਼ਰਨ ਦੇ ਆਉਣ ਤੋਂ ਪਹਿਲਾਂ ਮਹਾਰਾਜ ਇੱਕੀ ਵਾਰੀ ਗੰਗਾ ਇਸ਼ਨਾਨ ਕਰਨ ਗਏ ਨੇ ਤੇ ਰਾਹ ਜਾਂਦਿਆਂ ਸਾਧ ਸੰਗਤ ਜੀ ਇੱਕ ਪੰਡਤ ਦੇ ਘਰ ਰੁਕਦੇ ਸਨ ਮਹਾਰਾਜ। ਦੁਰਗੋ ਉਸ ਪੰਡਤ ਦਾ ਨਾਮ ਆਇਆ। ਇਸ ਪੰਡਤ ਦੇ ਘਰ ਜਦੋਂ ਮਹਾਰਾਜ ਰੁਕਦੇ ਸਨ ਤੇ ਵਿਸ਼ਰਾਮ ਕਰਕੇ ਤੇ ਫਿਰ ਅੱਗੇ ਚਲੇ ਜਾਣਾ। ਇੱਕ ਦਿਨ ਦੁਰਗੋ ਨੇ ਧਿਆਨ ਨਾਲ ਸਾਧ ਸੰਗਤ ਜੀ ਜਦੋਂ ਵੇਖਿਆ ਮਹਾਰਾਜ ਦੀਆਂ ਰੇਖਾਵਾਂ ਨੂੰ ਤੇ ਕਹਿੰਦੇ ਹਨ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਉੱਤੇ ਢਹਿ ਪਿਆ ਜੀ। ਉਸ ਵੇਲੇ ਕਹਿਣ ਲੱਗੇ, ਮਹਾਰਾਜ ਵੀ ਹੁਣ ਤਾਂ ਹੀ ਤੇ ਆਪ ਜੀਆਂ ਨੂੰ ਜਾਂ ਕੋਈ ਬਾਦਸ਼ਾਹ ਬਣਨਾ ਚਾਹੀਦਾ ਸੀ ਜਾਂ ਕੋਈ ਜਗਤ ਗੁਰੂ ਬਣਨਾ ਚਾਹੀਦਾ ਸੀ, ਪਰ ਤੁਹਾਡੇ ਜਿਹੜੀਆਂ ਲਕੀਰਾਂ ਵੇਖੀਆਂ ਗਈਆਂ ਨੇ। ਇਹ ਕਹਿਣ ਲੱਗੇ ਵੀ ਹਰ ਇੱਕ ਦੇ ਪੈਰ ਦੇ ਵਿੱਚ ਇਹ ਲਕੀਰ ਨਹੀਂ ਹੁੰਦੀ। ਤੋ ਕਹਿ ਕਹਿਣ ਲੱਗਾ ਵੀ ਮਹਾਰਾਜ ਵੀ ਜਦੋਂ ਕਦੀ ਐਸਾ ਐਸਾ ਸਮਾਂ ਆਣ ਬਣਿਆ, ਕਿਤੇ ਤੁਸੀਂ ਕਿਸੇ ਇਲਾਕੇ ਦੇ ਪਾਤਸ਼ਾਹ ਬਣ ਗਏ, ਬਾਦਸ਼ਾਹ ਬਣ ਗਏ, ਜਾਂ ਕੋਈ ਆਪ ਜੀ ਮਹਾਤਮਾ ਦੀ ਦੁਨੀਆ ਦੇ ਵਿੱਚ ਪ੍ਰਸਿੱਧ ਹੋ ਗਏ, ਤੇ ਕਹਿਣ ਲੱਗੇ ਮਹਾਰਾਜ ਮੈਨੂੰ ਚੇਤੇ ਰੱਖਿਆ ਜੀ। ਮਹਾਰਾਜ ਕਹਿਣ ਲੱਗੇ ਤੇਰਾ ਔਰ ਮੇਰਾ ਵਾਅਦਾ ਰਿਹਾ। ਸਮਾਂ ਬੀਤਿਆ ਜੀ, ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸ਼ਰਨ ਦੇ ਵਿੱਚ ਆਏ। ਜਗਤ ਗੁਰੂ ਬਣ ਕੇ, ਨਿਮਾਣਿਓ ਕੇ ਮਾਣ ਬਣ ਕੇ, ਨਿਤਾਣਿਓ ਕੇ ਤਾਣ ਬਣ ਕੇ, ਜਦੋਂ ਸਭ ਲੋਕ ਉਧਰਨ ਅਰਥਾ, ਸਾਰੇ ਲੁਕਾਈ ਦਾ ਉਧਾਰ ਕਰਨ ਵਾਸਤੇ ਧੰਨ ਗੁਰੂ ਅਮਰਦਾਸ ਮਹਾਰਾਜ ਤੀਰਥਾਂ ਦੇ ਉੱਤੇ ਗਏ ਨੇ। ਫਿਰ ਜੀ ਇੱਕ ਯਾਤਰਾ ਦੀ ਸਾਧ ਸੰਗਤ ਜੀ ਕਹਿ ਲਓ, ਉਹਨਾਂ ਨੇ ਇੱਕ ਫੇਰਾ ਜਿਹੜਾ ਹੈ ਇਹ ਤੀਰਥਾਂ ਦੇ ਉੱਤੇ ਲਾਇਆ। ਤੇ ਜਾਂਦਿਆਂ ਜਾਂਦਿਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਨਗਰ ਦੇ ਵਿੱਚ ਰੁਕੇ ਨੇ ਤੇ ਸਾਰਾ ਨਗਰ ਇਕੱਠਾ ਹੋਇਆ, ਪੰਡਤ ਦੁਰਗੋ ਵੀ ਆਇਆ। ਉਹਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਪਛਾਣ ਲਿਆ, ਕਿਉਂਕਿ ਬੜੇ ਸਾਲਾਂ ਦਾ ਵਿੱਚ ਕਹਿ ਲਓ ਵੀ ਵਕਫਾ ਪੈ ਗਿਆ ਜੀ। ਤੇ ਜਦੋਂ ਉਸ ਪੰਡਤ ਦੁਰਗੋ ਨੇ ਮਹਾਰਾਜ ਜੀਆਂ ਨੂੰ ਪਛਾਣਿਆ, ਪਛਾਣ ਕੇ ਕਹਿਣ ਲੱਗਾ, ਪਾਤਸ਼ਾਹ ਵੀ ਆਪ ਜੀਆਂ ਨੇ ਮੈਨੂੰ ਪਛਾਣਿਆ। ਮਹਾਰਾਜ ਨੇ ਨੀਝ ਲਾ ਕੇ ਜਦੋਂ ਤੱਕਿਆ, ਕਹਿਣ ਲੱਗੇ ਹਾਂ ਪੰਡਤ ਦੁਰਗੋ। ਕਹਿਣ ਲੱਗਾ ਹਾਂ ਮਹਾਰਾਜ। ਕਹਿਣ ਲੱਗਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੀ ਮੈਂ ਆਪ ਜੀਆਂ ਦੇ ਨਾਲ ਇੱਕ ਬਚਨ ਸਾਂਝਾ ਕੀਤਾ ਸੀ। ਮਹਾਰਾਜ ਕਹਿਣ ਲੱਗੇ ਚੇਤੇ ਆ। ਕਹਿਣ ਲੱਗਾ ਅੱਜ ਤੇਰੇ ਦਰ ਦੇ ਉੱਤੇ ਆਇਆ ਹਾਂ, ਤੁਸੀਂ ਉਸ ਗੱਦੀ ਦੇ ਮਾਲਕ ਹੋ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਤੀਸਰੀ ਜਗ੍ਹਾ ਹੋ ਆਪ ਜੀ। ਤੇ ਦਾਤਾ ਜੀ ਮੇਰੇ ਉੱਤੇ ਕਿਰਪਾ ਕਰ ਵੀ ਮੈਨੂੰ ਮੇਰੀ ਝੋਲੀ ਦੇ ਵਿੱਚ ਕੁਛ ਪਾ ਦਿਓ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ ਪੰਡਤ ਦੁਰਗੋ ਇੰਜ ਦੱਸ ਵੀ ਤੈਨੂੰ ਲੋਕ ਦੇ ਸੁੱਖ ਦੇ ਦਈਏ ਕਿ ਪਰਲੋਕ ਦੇ ਸੁੱਖ ਦੇ ਦਈਏ। ਹੁਣ ਪੰਡਤ ਦੁਰਗੋ ਸਾਧ ਸੰਗਤ ਜੀ ਕਹਿੰਦਾ ਹੈ, ਕਹਿਣ ਲੱਗਾ ਸੱਚੇ ਸਾਹਿਬ ਜੀ ਕਹਿਣ ਲੱਗੇ ਕਿ ਉਹ ਉਹ ਜਿਹੜੇ ਬੋਲਾਂ ਨੂੰ ਕਵੀ ਭਾਈ ਸੰਤੋਖ ਸਿੰਘ ਜੀ ਨੇ ਇਸ ਤਰ੍ਹਾਂ ਲਿਖਿਆ, ਕਹਿਣ ਲੱਗੇ ਵੀ ਮੈਨੂੰ ਤੇ ਲੋਕ ਔਰ ਪਰਲੋਕ ਦੇ ਸੁੱਖ ਚਾਹੀਦੇ ਨੇ ਤੁਹਾਡੇ ਤੋਂ। ਮਹਾਰਾਜ ਕਹਿਣ ਲੱਗੇ ਇੱਕ ਦੇ ਦਸ, ਲੋਕ ਦੇ ਦੇ ਦਈਏ ਕਿ ਪਰਲੋਕ ਦੇ? ਕਹਿਣ ਲੱਗਾ ਪਾਤਸ਼ਾਹ ਵੀ ਜੇ ਮੈਂ ਇਕੱਲੇ ਲੋਕ ਦੇ ਸੁੱਖ ਮੰਗਣਾ ਆ। ਕਹਿਣ ਲੱਗੇ ਕਿ ਨਾਮ ਦੇਹ ਧਨ ਦੇਹ ਨਾ ਜਨ ਕੋ, ਧਨ ਬਿਨਾ ਜਨ ਜਗ ਨਾ ਸੁਹਾਏ। ਕਹਿਣ ਲੱਗੇ ਸੱਚੇ ਸਾਹਿਬ ਜੀ ਵੀ ਜੇ ਤੁਸੀਂ ਇਕੱਲਾ ਨਾਮ ਦੇ ਦਿੰਦੇ ਹੋ, ਸੰਸਾਰ ਦੀਆਂ ਵਸਤੂਆਂ ਨਹੀਂ ਦਿੰਦੇ, ਧਨ ਨਹੀਂ, ਪਦਾਰਥ ਨਹੀਂ ਦਿੰਦੇ, ਤੇ ਧਨ ਤੋਂ ਬਿਨਾਂ ਮਹਾਰਾਜ ਵੀ ਸੰਸਾਰ ਦੇ ਵਿੱਚ ਬੰਦਾ ਸ਼ੋਭਦਾ ਨਹੀਂ ਹੈ। ਤੇ ਕਹਿਣ ਲੱਗਾ ਮਹਾਰਾਜ ਤੁਸੀਂ ਕਹਿ ਰਹੇ ਹੋ ਵੀ ਪਰਲੋਕ ਦੇ ਸੁੱਖ ਦੇ ਦਈਏ। ਕਹਿਣ ਲੱਗੇ ਮਹਾਰਾਜ ਧਨ ਦੇਹ ਨਾਮ ਦੇਹ ਨਾ ਜਨ ਕੋ, ਨਾਮ ਬਿਨਾਂ ਜਨ ਨਰਕੇ ਜਾਏ। ਵੀ ਜੇ ਇਕੱਲਾ ਧਨ ਹੀ ਦੇ ਦਿੰਦੇ ਹੋ, ਵੀ ਸਾਰੇ ਪਾਸੇ ਧਨ ਦੀ ਭਰਮਾਰ ਹੋ ਗਈ ਤੇ ਤੁਸੀਂ ਨਾਮ ਨਹੀਂ ਦਿੱਤਾ, ਤੇ ਕਹਿਣ ਲੱਗੇ ਮਹਾਰਾਜ ਧਨ ਨਾਮ ਬਿਨਾਂ ਜਨ ਜਨ ਨਰਕੇ ਜਾਏ, ਨਾਮ ਤੋਂ ਬਿਨਾਂ ਫਿਰ ਪਰਲੋਕ ਵਿਗੜ ਜਾਂਦਾ ਹੈ, ਧਨ ਤੋਂ ਬਿਨਾਂ ਲੋਕ ਵਿਗੜਦਾ, ਨਾਮ ਤੋਂ ਬਿਨਾਂ ਪਰਲੋਕ ਵਿਗੜਦਾ ਹੈ। ਪਰ ਸਤਿਗੁਰੂ ਸੱਚੇ ਸਾਹਿਬ ਤੇਰੇ ਘਰ ਦੇ ਵਿੱਚ ਕਾਹਦੀਆਂ ਘਾਟਾਂ, ਆਹ ਝੋਲੀ ਐਡੀ ਤੇਰੇ ਦਰ ਦੇ ਉੱਤੇ, ਤੇ ਇਹ ਝੋਲੀ ਦੇ ਵਿੱਚ ਤੁਸੀਂ ਕਿਰਪਾ ਕਰੋ ਲੋਕ ਦੇ ਸੁੱਖ ਵੀ ਪਾ ਦਿਓ ਤੇ ਪਰਲੋਕ ਦੇ ਨਾਮ ਵੀ ਦੇ ਦਿਓ ਤੇ ਧਨ ਵੀ ਦੇ ਦਿਓ, ਦੋਵੇਂ ਚੀਜ਼ਾਂ ਦਿਓ ਜੀ ਮੈਨੂੰ। ਤੇ ਤੋ ਇਸ ਕਰਕੇ ਮਹਾਰਾਜ ਕਹਿਣ ਲੱਗੇ ਜਿਸ ਦੇਹਿ ਸੋ ਪਾਵੇ। ਧੰਨ ਗੁਰੂ ਅਮਰਦਾਸ ਮਹਾਰਾਜ ਨੇ ਉਹ ਸਤ ਸੰਗਤ ਜੀ ਪੰਡਤ ਦੁਰਗੋ ਨੂੰ ਜਿਵੇਂ ਲੋਕ ਔਰ ਪਰਲੋਕ ਦੇ ਸੁੱਖ ਦੇ ਦਿੱਤੇ, ਜਿੱਥੇ ਧਨ ਦੀ ਦਿੱਤੀ ਦਾਤ, ਉੱਥੇ ਸਤ ਸੰਗਤ ਜੀ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਕੇ ਵੀ ਨਿਹਾਲ ਕੀਤਾ। ਇਸ ਕਰਕੇ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਹੇ ਨਿਰੰਕਾਰ ਵਾਹਿਗੁਰੂ ਜੀ, ਤੇਰੇ ਘਰ ਦੇ ਵਿੱਚ ਸਭ ਕੁਛ ਹੈ, ਪਰ ਜਿਨ੍ਹਾਂ ਨੂੰ ਤੂੰ ਦੇਵੇਂ ਨਾ ਉਹਨਾਂ ਨੂੰ ਹੀ ਸਭ ਕੁਛ ਮਿਲਦਾ ਹੈ। ਤੇ ਮਹਾਰਾਜ ਕਹਿਣ ਲੱਗੇ ਕਿ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਸਾਹਿਬ ਕਹਿਣ ਲੱਗੇ ਐ ਨਿਰੰਕਾਰ ਜੀ, ਤੇਰੇ ਦਰ ਦੇ ਉੱਤੇ ਸਦਾ ਇੱਕ ਜੋਦੜੀ ਏ, ਸਦਾ ਇੱਕ ਬੇਨਤੀ ਏ। ਉਹ ਬੇਨਤੀ ਇਹ ਹੈ ਕਿ ਸਾਡੀ ਝੋਲੀ ਦੇ ਵਿੱਚ ਆਪਣੀ ਸਿਫਤ ਔਰ ਸਲਾਹ ਪਾ ਦਿਓ। ਜਿਵੇਂ ਧੰਨ ਬਾਬਾ ਕਬੀਰ ਸਾਹਿਬ ਜੀ ਨੇ ਵੀ ਕਿਹਾ, ਵਾਹਿਗੁਰੂ ਬਾਬਾ ਫਰੀਦ ਸਾਹਿਬ ਨੇ ਕਿਹਾ, ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਕਹਿਣ ਲੱਗੇ ਐ ਵਾਹਿਗੁਰੂ ਮੈਂ ਤੇਰੀ ਪਨਾਹ ਦੇ ਵਿੱਚ ਆ, ਮੈਂ ਤੇਰੀ ਸ਼ਰਨ ਦੇ ਵਿੱਚ ਆ, ਤੇਰੇ ਦਰ ਦੇ ਉੱਤੇ ਇੱਕੋ ਰਜੋਈ ਏ ਵੀ ਮੇਰੀ ਝੋਲੀ ਦੇ ਵਿੱਚ ਬੰਦਗੀ ਦੀ ਖੈਰ ਪਾ ਦਿਓ।
ਇਸੇ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਉਹਨਾਂ ਨੇ ਮਲਾਰ ਰਾਗ ਦੇ ਅੰਦਰ ਇੱਕ ਸ਼ਬਦ ਉਚਾਰਨ ਕੀਤਾ ਹੈ। ਕਹਿਣ ਲੱਗੇ, ਜਿਸ ਦਿਨ ਵਾਹਿਗੁਰੂ ਜੀ ਦੇ ਸਾਹਮਣੇ ਜਾ ਕੇ ਖਲੋਤੇ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਤੇ ਉਸ ਵੇਲੇ ਪਿਤਾ ਕਿਰਪਾਲ ਆਗਿਆ ਪ੍ਰਭ ਦੀਨੀ, ਅਕਾਲ ਪੁਰਖ ਵਾਹਿਗੁਰੂ ਜੀ ਨੇ ਪਿਤਾ ਰੂਪ ਦੇ ਵਿੱਚ ਹੋ ਕੇ ਇਹ ਆਗਿਆ ਦਿੱਤੀ, ਬਾਰਕ ਮੁਖ ਮੰਗੈ ਸੋ ਦੇਨਾ। ਕਹਿਣ ਲੱਗੇ, ਐ ਬੱਚੇ, ਜੋ ਮੰਗੇਗਾ ਤੈਨੂੰ ਦਿਆਂਗਾ। ਉਸ ਵੇਲੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਅਸੀਂ ਵਾਹਿਗੁਰੂ ਦੇ ਦਰ ਤੋਂ ਫਿਰ ਇੱਕੋ ਦਾਤ ਮੰਗੀ, ਨਾਨਕ ਦਾਰ ਨਾਨਕ ਬਾਰਕ ਦਰਸ ਪ੍ਰਭ ਚਾਹੈ। ਹੇ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਜੀ, ਤੇਰੇ ਦਰ ਤੋਂ ਅਸੀਂ ਇੱਕ ਦਰਸ਼ਨਾਂ ਦੀ ਦਾਤ ਮੰਗਦੇ ਹਾਂ। ਮੋਹਿ ਹਿਰਦੈ ਬਸੈ ਨਿਤ ਚਰਣਾ, ਮੇਰੇ ਹਿਰਦੇ ਦੇ ਵਿੱਚ ਤੁਹਾਡੇ ਪਵਿੱਤਰ ਚਰਨ ਵਸ ਜਾਣ। ਇਹ ਦੋ ਦਾਤਾਂ ਮੇਰੀ ਝੋਲੀ ਦੇ ਵਿੱਚ ਪਾ ਦਿਓ, ਇੱਕ ਤੁਹਾਡੇ ਨਾਮ ਦੀ ਦਾਤ ਤੇ ਦੂਜਾ ਤੁਹਾਡੇ ਦਰਸ਼ਨਾਂ ਦੀ ਦਾਤ। ਇਹਨਾਂ ਤੋਂ ਵੱਧ ਮੈਨੂੰ ਕੁਝ ਨਹੀਂ ਚਾਹੀਦਾ। ਤੋ ਇਸ ਕਰਕੇ ਸਾਹਿਬ ਕਹਿਣ ਲੱਗੇ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਹੇ ਵਾਹਿਗੁਰੂ ਜੀ, ਸਾਡੇ ਮਨ ਦੇ ਵਿੱਚ ਪ੍ਰਮਾਤਮਾ ਵਾਹਿਗੁਰੂ ਜੀ ਆਪਣੇ ਨਾਮ ਨੂੰ ਵਸਾ ਦਿਓ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਜਿਨ੍ਹਾਂ ਦੇ ਅੰਦਰ ਤੇਰੇ ਨਾਮ ਦਾ ਵਾਸਾ ਹੋਇਆ ਹੈ, ਜਿਨ੍ਹਾਂ ਦੇ ਅੰਦਰ ਤੇਰਾ ਨਾਮ ਵਸਿਆ ਹੈ, ਉਹਨਾਂ ਦੇ ਅੰਦਰ ਖੁਸ਼ੀ ਦੇ ਵਾਜੇ ਵੱਜੇ ਹਨ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੈ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਹੇ ਮੇਰੇ ਵਾਹਿਗੁਰੂ ਜੀ, ਤੇਰੇ ਦਰ ਦੇ ਉੱਤੇ ਅਰਦਾਸ ਹੈ ਵੀ ਤੇਰੇ ਘਰ ਦੇ ਵਿੱਚ ਕਿਸੇ ਗੱਲ ਦਾ ਘਾਟਾ ਨਹੀਂ, ਤੇਰੇ ਘਰ ਦੇ ਵਿੱਚੋਂ ਸਭ ਦਾਤਾਂ ਮਿਲਦੀਆਂ ਨੇ। ਉਹਨਾਂ ਦਾਤਾਂ ਦੇ ਵਿੱਚੋਂ ਜਿਹੜੀ ਸ਼੍ਰੋਮਣੀ ਦਾਤ ਹੈ, ਨਾਮ ਦਾ ਦਾਨ ਮੇਰੀ ਝੋਲੀ ਦੇ ਵਿੱਚ ਪਾ ਦਿਓ ਤਾਂ ਕਿ ਜੀਵਨ ਬਣ ਜਾਏ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਿਚਾਰ ਕਰਦੇ।